ਹੋਏ। ਸੋ ਸਕੂਲੀ ਬੱਚੇ, ਅਹ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪਣਾ ਪ੍ਰੋਗਰਾਮ ਹੈ ਜਿਹੜਾ ਆਪਾਂ ਕਰਨਾ ਤੇ ਜਿਹੜਾ ਗਾਇਨ ਆ ਮਾਸਟਰ ਜੀ ਸਾਨੂੰ ਦੱਸਣਗੇ। ਮਾਸਟਰ ਮੱਖਣ ਸਿੰਘ ਜੀ ਵੀ ਨਾਲ ਪਹੁੰਚੇ ਹੋਏ ਨੇ, ਸਕੂਲੀ ਬੱਚੇ ਆਏ ਹੋਏ ਨੇ। ਸੋ ਅੱਜ ਆਪਾਂ ਸਾਹਨੇਵਾਲ ਦੇ ਵਿੱਚ ਜਿਹੜਾ ਇਹ ਅਹ, ਤਿਰੰਗਾ ਝੰਡਾ ਲਹਿਰਾਉਣਾ, ਸਾਡੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ
ਬੜਾ ਤੁਸੀਂ
ਵਿਕਰਮ ਬਾਜਵਾ ਜੀ, ਸੋ ਉਹਨਾਂ ਦੀਆਂ ਸੇਵਾਵਾਂ ਨੂੰ ਆਪਾਂ ਭਲੀ ਭਾਂਤ ਜਾਣਦੇ ਹਾਂ ਕਿ ਬੜੇ ਲੰਮੇ ਅਰਸੇ ਤੋਂ ਇਸ ਹਲਕੇ ਦੇ ਵਿੱਚ ਜਿੱਥੇ ਵੱਡੀ ਮਿਹਨਤ ਕਰਦੇ ਆ। ਸੋ ਅੱਜ ਉਹਨਾਂ ਦਾ ਜਿਹੜਾ ਅਹ, ਉਹਨਾਂ ਨੇ ਕਿਉਂਕਿ ਹੋਰ ਵੀ ਬਹੁਤ ਥਾਵਾਂ ਦੇ ਉੱਤੇ ਜਾਣਾ ਆ ਔਰ ਉਹ ਹੋ ਕੇ ਵੀ ਆਏ ਨੇ। ਸੋ ਇਸ ਕਰਕੇ ਆਪਾਂ ਸਾਰੇ ਜਣੇ ਨੇ ਰਲ ਮਿਲ ਕੇ ਇੱਕ ਜਿਹੜੀ ਰਸਮ ਆ, ਕਿਉਂਕਿ ਇਹ ਜਿਹੜੀ ਸ਼ਹੀਦੀ ਆ ਉਹਦੇ ਬਾਰੇ ਜਦੋਂ ਆਪਾਂ ਗੱਲ ਕਰਦੇ ਆ ਕਿ ਬੜੀਆਂ ਸ਼ਹਾਦਤਾਂ ਤੋਂ ਬਾਅਦ ਸਾਨੂੰ ਸ਼ਹੀਦੀ ਮਿਲੀ ਆ। ਇਹ ਤਿਰੰਗਾ ਲਹਿਰਾਉਣ ਦਾ ਆਜ਼ਾਦੀ ਦਿਵਸ ਆ ਜਿਹੜਾ ਇਹ, ਅਹ, sorry, ਜਿਹੜਾ ਤਿਰੰਗਾ ਲਹਿਰਾਉਣ ਦਾ ਮਕਸਦ ਹੀ ਇਹ ਆ ਕਿ ਸ਼ਹਾਦਤਾਂ ਤੋਂ ਬਾਅਦ ਸਾਨੂੰ ਇਹ ਆਜ਼ਾਦੀ ਮਿਲੀ ਆ। ਕੋਈ ਕਹਿੰਦਾ, शहीदों की कत्लगाह से क्या बेहतर है काबा, शहीदों की खाक पर तो खुदा भी कुर्बान होता है। ਸੋ ਅੱਜ ਆਪਾਂ ਇਹ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਬਾਜਵਾ ਜੀ ਕਰਨਗੇ। ਸੋ ਹਾਂਜੀ, ਮੱਖਣ ਜੀ, ਬੱਚਿਆਂ ਨੂੰ ਪਹਿਲਾਂ ਝੰਡਾ ਲਹਿਰਾਇਆ ਜਾਣਾ ਜੀ। ਆ ਜਾਓ ਵਿਕਰਮ ਬਾਜਵਾ ਜੀ, ਸਾਰੇ ਬੱਚਿਆਂ ਨੂੰ ਤਾਲੀ ਮਾਰਨੀ ਆ ਜਿੰਨੇ ਵੀ ਪਤਵੰਤੇ ਆਏ ਹੋਏ ਨੇ।
ਖੁੱਲ ਕੇ ਮਾੜਾ ਜਿਹਾ ਜੀ।
ਇਧਰੋਂ ਟੇਬਲ ਇੱਧਰ ਲੈ ਲਓ।
ਖੁੱਲ੍ਹ ਜਾਓ ਮਾੜਾ ਜਿਹਾ। ਮਾੜਾ ਖੁੱਲ੍ਹ ਜਾਓ, ਖੁੱਲ੍ਹ ਜਾਓ, ਖੁੱਲ੍ਹ ਜਾਓ, ਖੁੱਲ੍ਹ ਜਾਓ।
ਖੋਲਿਓ ਮਾੜੇ ਜਿਹੇ। ਸੋ ਬੀਬੀਆਂ ਵੀ ਆਈਆਂ, ਬੀਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਖੜਾ ਹੋ ਜਾਓ ਮਗਰ ਨੂੰ ਜੀ।
ਦਵਿੰਦਰ, ਆ ਜਾਓ, ਇੱਧਰ ਆ ਜਾਓ।
ਚਲੋ ਜੀ।
ਕੈਰੀ ਔਨ ਜੀ, ਕਰੋ ਸ਼ੁਰੂ ਜੀ, ਠੀਕ ਹੈ।
ਹਾਂਜੀ।
ਔਰ ਕਮੀ ਗੋ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ, ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ।
ਮਰਾਠਾ ਦਰਾਵੜ ਤੇ
ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਵ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਜੈ ਹੇ ਜੈ ਹੇ ਜੈ ਹੇ ਜੈ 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 ਹੇ।
ਔਰ ਔਰ
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਪੰਦਰਾਂ ਅਗਸਤ ਨੂੰ ਤੁਸੀਂ ਝੰਡੇ ਦੀ ਰਸਮ ਅਦਾ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੇ ਸਾਡੇ ਵੱਡੇ ਵਡੇਰਿਆਂ ਨੇ, ਆਜ਼ਾਦੀ ਘੁਲਾਟੀਆਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਜਿਹੜੀ ਆ ਉਹ ਲਈ ਹੈ। ਔਰ ਅੱਜ ਪੰਦਰਾਂ ਅਗਸਤ ਤੇ ਸਾਡੇ ਪ੍ਰਧਾਨ ਜੀ ਰਮੇਸ਼ ਕੁਮਾਰ ਪੰਗੂ ਜੀ, ਅਵਤਾਰ ਸਿੰਘ ਚਹਿਲ ਜੀ, ਸਾਰਿਆਂ ਨੇ ਇਕੱਠੇ ਹੋ ਕੇ ਸਾਹਨੇਵਾਲ ਦੇ ਵਿੱਚ ਅੱਜ ਉਹ ਖੁਸ਼ੀ ਨੂੰ ਸਾਰੇ ਸਾਹਨੇਵਾਲ ਨੂੰ ਇਕੱਠੇ ਕਰਕੇ ਅੱਜ ਅਸੀਂ ਮਨਾਇਆ ਹੈ, ਕਿਉਂਕਿ ਆਜ਼ਾਦੀ ਦੇ ਨਾਲ ਅਸੀਂ ਘੁੰਮ ਸਕਦੇ ਹਾਂ। ਉਸ ਟਾਈਮ ਤੇ ਜਦੋਂ ਆਜ਼ਾਦੀ ਲਈ ਸੀ, ਬੜੀ ਗੁਲਾਮੀ ਸੀ, ਔਰ ਉਹ ਆਜ਼ਾਦੀ ਬਹੁਤ ਕੁਰਬਾਨੀਆਂ ਦਿੱਤੀਆਂ, ਬੜੇ ਸ਼ਹੀਦੀਆਂ ਸਾਡੇ ਪਾਈਆਂ, ਭਗਤ ਸਿੰਘ ਵਰਗੇ ਬੜੇ ਵੱਡਿਆ ਯੋਗਦਾਨ ਹੋਇਆ ਪਾਇਆ। ਅੱਜ ਅਸੀਂ ਆਜ਼ਾਦੀ ਦੇ ਸ- ਦਿਵਸ ਜਿਹੜਾ ਹਿੰਦੁਸਤਾਨ ਦੇ ਵਿੱਚ ਬੜੇ ਖੁਸ਼ੀਆਂ ਨਾਲ ਸਾਰੇ ਰਲ ਕੇ ਮਨਾਉਂਦੇ ਹਾਂ।
ਹੋਰ ਕਿਹੜੀ ਕਿਹੜੀ ਜਗ੍ਹਾ ਮਨਾ ਕੇ ਆਏ ਹੋ? ਹੋਰ ਕਿੱਥੇ ਕਿੱਥੇ ਮਨਾਉਣਾ ਹੈਗਾ ਅੱਜ ਕੋਈ ਖਾਸ?
ਤੇਤੀ ਪੁੱਟੇ ਤੇ ਵੀ ਅੱਜ ਇੱਕ ਤੇ ਇੱਕ ਬੁੱਢੇ ਵਾਲਾ, ਦੋ ਤਿੰਨ ਜਗ੍ਹਾ ਹੈ।
ਅੱਛਾ ਜੀ। ਓਕੇ। ਅਮ ਸੰਵਿਧਾਨ ਦੇ ਬਾਰੇ ਪੁੱਛਣਾ ਚਾਹਾਂਗੇ ਕਿ ਜਿਹੜੀਆਂ ਬੀਜੇਪੀ ਸਰਕਾਰ ਆ ਜਾਂ ਆਪੋਜੀਸ਼ਨ ਆ, ਬੜੀਆਂ ਤਬਦੀਲੀਆਂ ਹੋ ਰਹੀਆਂ ਨੇ। ਇੰਜ ਲੱਗਦਾ ਵੀ ਮਤਲਬ ਜਿਵੇਂ ਜਿਵੇਂ ਪਹਿਲਾਂ ਅ, ਸੰਵਿਧਾਨ ਦਾ ਕੋਈ ਰਖਵਾਲਾ ਹੁੰਦਾ ਹੀ ਨਹੀਂਗਾ, ਮਤਲਬ ਮਨਮਰਜ਼ੀ ਜਿਹੜੀ ਚੱਲ ਰਹੀ ਹੈ ਸੰਵਿਧਾਨ ਦੇ ਉੱਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਕਾਂਗਰਸ ਪਾਰਟੀ ਸਪਸ਼ਟ ਸਪਸ਼ਟ ਸੀਗੀ ਕਿ ਸੰਵਿਧਾਨ ਜੋ ਲਿਖਿਆ ਅੰਬੇਦਕਰ ਜੀ ਦਾ, ਉਹਦਾ ਤੇ ਪਹਿਰਾ ਦਿੰਦੇ ਹੋਏ ਅੱਜ ਲੋਕਾਂ ਨੇ ਵੀ ਸਾਥ ਦਿੱਤਾ। ਚਲੋ, ਸੈਂਟਰ ਸਰਕਾਰ ਤਾਂ ਨਹੀਂ ਬਣ ਸਕੀ, ਪਰ ਬੀਜੇਪੀ ਇੰਨੀ ਬਹੁਮਤ ਦੇ ਵਿੱਚ ਨਹੀਂ ਹੈ ਕਿ ਹੁਣ ਉਹ ਚੇਂਜ ਕਰ ਪਾਏ।
ਜੀ।
ਕਾਂਗਰਸ ਆਪੋਜੀਸ਼ਨ ਦਾ ਰੋਲ ਤਕੜੇ ਹੋ ਕੇ ਨਿਭਾ ਰਹੀ ਹੈ, ਉਹ ਹਿੱਲਣ ਨਹੀਂ ਦਿੰਦੀ, ਤਕੜੇ ਹੋ ਕੇ ਪਹਿਰਾ ਦਊ।
ਜਿਹੜੀਆਂ ਉਹਨਾਂ ਦੀਆਂ ਜਿਵੇਂ ਅਗਨੀਵੀਰ ਯੋਜਨਾ ਜਾਂ ਕੋਈ ਹੋਰ ਇਹੋ ਜਿਹੀਆਂ ਜ- ਯੋਜਨਾ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਦੇਖੋ, ਜਿਹੜੀਆਂ ਇਹ ਯੋਜਨਾ ਆਪਾਂ ਆਪ ਇੱਥੇ ਦੇਖੋ ਪਿੰਡਾਂ 'ਚ ਰਹਿੰਦੇ ਆ, ਜਿਹੜਾ ਚਾਰ ਸਾਲ ਨੌਕਰੀ ਕਰਕੇ ਵਿਚਾਰਾ ਅੱਗੇ ਕਿੱਥੇ ਜਾਊਗਾ? ਤੋਂ ਕਾਂਗਰਸ ਨੇ ਪਹਿਲਾਂ ਵੀ ਐਲਾਨ ਕੀਤਾ ਸੀ, ਹੁਣ ਵੀ ਜਦੋਂ ਵੀ ਸੈਂਟਰ 'ਚ ਸਰਕਾਰ ਬਣੂਗੀ, ਇਹ ਜਿਹੜੀ ਕੈਂਸਲ ਕਰਕੇ ਪੁਰਾਣੀ ਜਿਹੜੀ ਨੌਕਰੀ ਆ ਉਵੇਂ ਦੀ ਬਹਾਲ ਕੀਤੀ ਜਾਊ।
ਅੱਜ ਦੇ ਦਿਨ ਤੇ ਇੱਕ ਪ੍ਰੈਸ ਦੇ ਵੱਲੋਂ ਹੀ ਸਵਾਲ ਆ ਸਾਰਾ ਸਾਂਝਾ ਵੀ ਕੱਲ੍ਹ ਨੂੰ ਐਮਐਲਏ ਬਣ ਜਾਂਦੇ ਹੋ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਤੇ ਕੀ ਇੱਥੇ ਕੋਈ ਕਾਲਜ, ਕੋਈ ਸਕੂਲ, ਕੋਈ ਐਜੂਕੇਸ਼ਨ? ਕਿਉਂਕਿ ਜਿੰਨੇ ਮੰਤਰੀ ਆਏ ਨੇ, ਸਾਰਿਆਂ ਨੇ ਲੋਲੀਪੌਪ ਹੀ ਦਿੱਤਾ। ਤੁਹਾਡਾ ਕੀ ਪਾਲਿਸੀ ਹੈਗੀ ਆਉਣ ਵਾਲੇ ਸਮੇਂ 'ਚ?
ਨਹੀਂ, ਦੇਖੋ, ਅਸੀਂ ਹੁਣ ਵੀ ਗੱਲ ਕਰੀ ਸੀ, ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਵੀ ਹੈ।
ਹੂੰ
ਅੱਜ ਵੀ ਤੁਸੀਂ ਦੇਖੋ, ਨਰੇਗਾ ਤੱਕ ਦੀਆਂ ਗੱਲਾਂ ਲੋਕਾਂ ਨੇ ਪਿੰਡਾਂ 'ਚ ਉਠਾਈਆਂ ਸੀ, ਉਹਨਾਂ ਨੇ ਲੋਕ ਸਭਾ ਦੇ ਵਿੱਚ ਉਹ ਗੱਲ ਇਲਾਕੇ ਦੀ ਹਰ ਗੱਲ ਲੋਕ ਸਭਾ ਦੇ ਵਿੱਚ ਜਾ ਕੇ ਕਰਦੇ ਆ।
ਜੀ।
ਲੋਲੀਪੌਪ ਦੇਣ ਵਾਲੀ ਕਾਂਗਰਸ ਪਾਰਟੀ ਕਦੇ ਵੀ ਨਹੀਂ ਹੈ। ਜੋ ਕਹਿੰਦੀ ਆ ਉਹ ਪੂਰਾ ਕਰਦੀ ਹੈ। ਜਦੋਂ ਸਰਕਾਰ ਆਊਗੀ, ਸਮਾਂ ਹੈ, ਜਦੋਂ ਆਊ, ਲੋਕਾਂ ਦੀ ਜੋ ਮੰਗ ਹੋਊ ਉਹ ਸਾਰੀ ਅਸੀਂ ਅਸੀਂ ਤਾਂ ਵੈਸੇ ਹੀ ਅੱਜ ਵੀ ਕਰਦੇ ਆ, ਆਪੋਜੀਸ਼ਨ 'ਚ ਹੁੰਦੇ ਹੋਏ ਵੀ ਪੂਰੀ ਕਰਦੇ ਹਾਂ।
ਠੀਕ, thank you.
Thank.